ਇਹ ਰਾਜ ਸਰਕਾਰ ਵੱਲੋਂ ਫਰਿਸ਼ਤੇ ਸਕੀਮ ਜਿਹੜੀ ਹੈਗੀ ਇਸ ਸਾਲ ਸਟਾਰਟ ਕੀਤੀ ਗਈ ਹੈ, ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਹੈ ਕਿ ਜਿਹੜੇ ਵੀ ਰਾਹਗੀਰ ਜਾਂ ਆਮ ਵਿਅਕਤੀ ਸੜਕ ਦੁਰਘਟਨਾ ਦੇ ਦੇ ਦੌਰਾਨ ਇੰਜਰਡ ਹੋਏ, ਜ਼ਖਮੀ ਹੋਏ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਉਣਗੇ, ਜਿਹੜੀਆਂ ਹੈਗੀਆਂ ਜਾਨਾਂ ਬਚਦੀਆਂ ਨੇ, ਕਿਉਂਕਿ ਸੜਕ ਦੁਰਘਟਨਾ ਦੇ ਸਮੇਂ ਇੱਕ ਇੱਕ ਮਿੰਟ ਜਿਹੜਾ ਹੁੰਦਾ ਉਹ ਜ਼ਖਮੀ ਹੋਏ ਵਿਅਕਤੀ ਦਾ ਕੀਮਤੀ ਹੁੰਦਾ। ਇਸੇ ਦੇ ਤਹਿਤ ਜਿਹੜਾ ਹੈਗਾ ਰਾਜ ਸਰਕਾਰ ਨੇ ਇਹ ਫੈਸਲਾ ਲਿਆ ਹੈਗਾ, ਜਿਹਦੇ 'ਚ ਕਿ ਸਾਨੂੰ ਸਾਰੇ ਜ਼ਿਲ੍ਹਿਆਂ 'ਚ ਇਹ ਹਦਾਇਤ ਹੋਈ ਹੈ ਕਿ ਅਸੀਂ ਉਹਨਾਂ ਵਿਅਕਤੀਆਂ ਨੂੰ ਪਛਾਣ ਕਰਨ ਉਪਰੰਤ ਉਹਨਾਂ ਦੇ ਨਾਮ ਜਿਹੜੇ ਨੇ ਉਹ ਚੰਡੀਗੜ੍ਹ A D G P traffic ਦੇ ਦਫ਼ਤਰ ਭੇਜੇ ਜਾਣ। ਇਹ ਜ਼ਰੂਰੀ ਨਹੀਂ ਕਿ ਸੜਕ ਸੁਰੱਖਿਆ ਫੋਰਸ ਜੇ ਪਹਿਲੇ ਪਹੁੰਚ ਜਾਂਦੀ ਹੈ ਅਤੇ ਉਹ ਤੋਂ ਬਾਅਦ ਤੁਸੀਂ ਉਹਦੀ ਮਦਦ ਨਹੀਂ ਕਰਨੀ, ਕਿਉਂਕਿ ਉਹ ਆਮ ਵਿਅਕਤੀ ਜਿਹੜਾ ਹੈਗਾ ਉਹ ਕੋਈ ਡਾਕਟਰ ਵੀ ਹੋ ਸਕਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਕਿਤੇ ਅੱਗੇ ਐਕਸੀਡੈਂਟ ਹੁੰਦਾ ਸੀਗਾ ਤਾਂ ਜਦੋਂ ਕੋਈ ਉੱਥੋਂ ਦੀ ਲੰਘਦਾ ਸੀ, ਜਿਹਨੂੰ ਪਹਿਲ ਦੇ ਆਧਾਰ ਤੇ ਪਤਾ ਲੱਗਦਾ ਸੀਗਾ ਐਕਸੀਡੈਂਟ ਹੋ ਗਿਆ, ਤਾਂ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਡਰ ਮਹਿਸੂਸ ਹੋ ਜਾਂਦਾ ਸੀਗਾ ਕਿ ਜੇਕਰ ਅਸੀਂ ਐਕਸੀਡੈਂਟ ਹੋਣ ਵਾਲੇ ਵਿਅਕਤੀਆਂ ਨੂੰ ਚੱਕਾਂਗੇ, ਇਹ ਨਾ ਹੋਵੇ ਕਿ ਸਾਡੇ ਖਿਲਾਫ ਕੋਈ ਕਾਰਵਾਈ ਹੋਵੇ। ਤਾਂ ਹੁਣ ਉਹ ਡਰਨ ਦੀ ਲੋੜ ਨਹੀਂ। ਪੰਜਾਬ ਸਰਕਾਰ ਦਾ, ਖਾਸ ਕਰਕੇ Punjab Police ਦਾ ਇੱਕ ਇਹ ਵਧੀਆ ਉਪਰਾਲਾ ਸਾਹਮਣੇ ਆਇਆ ਕਿ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਤਾਂ ਕਰਨ ਦੀ ਗੱਲ ਦੂਰ ਰਹਿ ਗਈ ਹੈ। ਉਹਨਾਂ ਲੋਕਾਂ ਨੂੰ ਬਕਾਇਦਾ ਪ੍ਰਸ਼ੰਸਾ ਪੱਤਰ ਦਿੱਤੇ ਜਾਣਗੇ, ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਤੇ ਨਾਲ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਵੇਗਾ। ਇਸ ਬਾਰੇ ਪੂਰੀ ਜਾਣਕਾਰੀ ਆਪਾਂ ਲਵਾਂਗੇ SSP Faridkot ਹਰਜੀਤ ਸਿੰਘ ਤੋਂ। ਸਰ, ਸਵਾਗਤ ਹੈ ਪਹਿਲਾਂ।
Thank you. ਇਹ ਰਾਜ ਸਰਕਾਰ ਵੱਲੋਂ ਫਰਿਸ਼ਤੇ ਸਕੀਮ ਜਿਹੜੀ ਹੈਗੀ ਇਸ ਸਾਲ ਸਟਾਰਟ ਕੀਤੀ ਗਈ ਹੈ, ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਹੈ ਕਿ ਜਿਹੜੇ ਵੀ ਰਾਹਗੀਰ ਜਾਂ ਆਮ ਵਿਅਕਤੀ ਸੜਕ ਦੁਰਘਟਨਾ ਦੇ ਦੇ ਦੌਰਾਨ ਇੰਜਰਡ ਹੋਏ, ਜ਼ਖਮੀ ਹੋਏ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਉਣਗੇ, ਉਹਨਾਂ ਦੀ ਜਿਹੜੀ ਹੈਗੀ ਪੁਖਤਾ ਤੌਰ 'ਤੇ ਮਦਦ ਕਰਨਗੇ, ਉਹਨਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਅਤੇ ਦੋ ਹਜ਼ਾਰ ਰੁਪਏ ਇਨਾਮ ਵਜੋਂ ਰਾਸ਼ੀ ਦਿੱਤੀ ਜਾਏਗੀ। ਇਹ ਸਰਟੀਫਿਕੇਟ ਦਾ ਨਾਂ ਜੀਵਨ ਰੱਖਿਆ ਪ੍ਰਸ਼ੰਸਾ ਪੱਤਰ ਹੈ। ਔਰ ਆਪਾਂ ਨੂੰ ਅਕਸਰ ਦੇਖਣ 'ਚ ਆਉਂਦਾ ਹੈ ਕਿ ਕਈ ਜਿਹੜੇ ਚੰਗੇ ਰਾਹਗੀਰ ਹੁੰਦੇ ਨੇ, ਉਹ ਸੜਕ ਦੁਰਘਟਨਾ ਦੌਰਾਨ ਜ਼ਖਮੀ ਵਿਅਕਤੀਆਂ ਨੂੰ ਚੱਕ ਕੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਔਰ ਇਹ ਜਿਹੜਾ ਇਹਦੇ ਵਿੱਚ ਕਈ ਵਾਰੀ ਅਹਿਮ ਜਿਹੜੀਆਂ ਹੈਗੀਆਂ ਜਾਨਾਂ ਬਚਦੀਆਂ ਨੇ, ਕਿਉਂਕਿ ਸੜਕ ਦੁਰਘਟਨਾ ਦੇ ਸਮੇਂ ਇੱਕ ਇੱਕ ਮਿੰਟ ਜਿਹੜਾ ਹੁੰਦਾ ਉਹ ਜ਼ਖਮੀ ਹੋਏ ਵਿਅਕਤੀ ਦਾ ਕੀਮਤੀ ਹੁੰਦਾ। ਔਰ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਆਮ ਲੋਕਾਂ ਦੇ ਵਿੱਚ ਇਹ ਭਾਵਨਾ ਪੈਦਾ ਹੋਵੇ ਕਿ ਉਹ ਜ਼ਖਮੀ ਵਿਅਕਤੀਆਂ ਨੂੰ ਸੜਕ ਦੁਰਘਟਨਾ ਵਾਲੀ ਜਗ੍ਹਾ ਤੋਂ ਚੱਕ ਕੇ ਜਿਹੜਾ ਹੈਗਾ ਉਸ ਨੂੰ ਹਸਪਤਾਲ ਤੱਕ ਪਹੁੰਚਾਉਣ।
ਕਿਉਂਕਿ ਜਿਹੜਾ ਪਹਿਲਾ ਰਿਸਪੋਂਡਰ ਹੈ, ਫਸਟ ਰਿਸਪੋਂਡਰ ਹੈ ਸੜਕ ਦੁਰਘਟਨਾ ਦੇ ਸਮੇਂ, ਉਹ ਰਾਹਗੀਰ ਹੁੰਦਾ ਹੈ। ਪੁਲਿਸ ਨੂੰ ਜਿਹੜਾ ਹੈਗਾ ਉਸ ਜਗ੍ਹਾ 'ਤੇ ਪਹੁੰਚਣ ਵਿੱਚ ਥੋੜ੍ਹਾ ਟਾਈਮ ਲੱਗ ਸਕਦਾ, ਪੰਜ ਜਾਂ ਦਸ ਮਿੰਟ ਲੱਗਦੇ ਨੇ, ਅਤੇ ਇਸੇ ਦੌਰਾਨ ਜੇਕਰ ਰਾਹਗੀਰ ਇੱਕ ਚੰਗੇ ਸੋਚ ਦੇ ਨਾਲ ਜਿਹੜਾ ਹੈਗਾ ਕਿਸੇ ਜ਼ਖਮੀ ਵਿਅਕਤੀ ਨੂੰ ਮਦਦ ਕਰਦਾ, ਤਾਂ ਉਹਦੀ ਜਾਨ ਬਚਾਉਣ ਦੇ ਵਿੱਚ ਇੱਕ ਇਹ ਅਹਿਮ ਮਦਦ ਹੋ ਜਾਂਦੀ ਹੈ। ਇਸੇ ਦੇ ਤਹਿਤ ਜਿਹੜਾ ਹੈਗਾ ਰਾਜ ਸਰਕਾਰ ਨੇ ਇਹ ਫੈਸਲਾ ਲਿਆ ਹੈਗਾ, ਜਿਹਦੇ 'ਚ ਕਿ ਸਾਨੂੰ ਸਾਰੇ ਜ਼ਿਲ੍ਹਿਆਂ 'ਚ ਇਹ ਹਦਾਇਤ ਹੋਈ ਹੈ ਕਿ ਅਸੀਂ ਉਹਨਾਂ ਵਿਅਕਤੀਆਂ ਨੂੰ ਪਛਾਣ ਕਰਨ ਉਪਰੰਤ ਉਹਨਾਂ ਦੇ ਨਾਮ ਜਿਹੜੇ ਨੇ ਉਹ ਚੰਡੀਗੜ੍ਹ A D G P traffic ਦੇ ਦਫ਼ਤਰ ਭੇਜੇ ਜਾਣ, ਤਾਂ ਕਿ ਉਹਨਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਸਨਮਾਨ ਕੀਤਾ ਜਾ ਸਕੇ।
ਸਰ, ਜਿਵੇਂ ਹੁਣ ਤੁਹਾਡੀ ਸੜਕ ਸੁਰੱਖਿਆ ਫੋਰਸ ਹੈਗੀ ਹੈ, ਉਹਨਾਂ ਤੱਕ ਵੀ ਜਿਹੜੀ ਇਹ ਫੋਨ ਕੀਤਾ ਜਾਂਦਾ, ਪਹੁੰਚ ਹੋ ਸਕਦੀ ਹੈ। ਉੱਧਰੋਂ ਸੜਕ ਸੁਰੱਖਿਆ ਫੋਰਸ ਉੱਥੇ ਪਹੁੰਚ ਜਾਂਦੀ ਹੈ, ਜਾਂ ਜਿਹੜੇ ਉਹ ਵਿਅਕਤੀ ਪਹਿਲਾਂ ਪਹੁੰਚਦੇ ਆ ਉਹ ਬੁਲਾ ਸਕਦੇ ਉਹਨਾਂ ਨੂੰ, ਉਦੋਂ ਵੀ ਉਹਨਾਂ ਲੋਕਾਂ ਨੂੰ ਬੈਨੀਫਿਟ ਮਿਲੂਗਾ, ਜਾਂ ਫਿਰ ਜੇ ਸੜਕ ਸੁਰੱਖਿਆ ਫੋਰਸ ਆ ਗਈ ਫਿਰ ਉਹਨਾਂ ਨੂੰ ਬੈਨੀਫਿਟ ਨਹੀਂ ਮਿਲੂਗਾ?
ਦੇਖੋ, ਇਹ ਤਾਂ ਜੋ ਇਹ ਇਸ ਨੂੰ ਆਪਾਂ ਨੂੰ ਬੈਨੀਫਿਟ ਦੇ ਤੌਰ 'ਤੇ ਨਹੀਂ ਲੈਣਾ ਚਾਹੀਦਾ। ਇਹ ਇੱਕ ਮਤਲਬ ਪ੍ਰਸ਼ੰਸਾ ਪੱਤਰ ਵਜੋਂ ਉਤਸ਼ਾਹਿਤ ਕਰਨ ਦਾ ਹੈ, ਇੱਕ ਤਰੀਕਾ ਹੈ। ਅਤੇ ਇਹਦੇ ਵਿੱਚ ਕੀ ਹੈ ਕਿ ਸੜਕ ਸੁਰੱਖਿਆ ਫੋਰਸ ਦੇ ਆਉਣ ਤੋਂ ਬਾਅਦ ਵੀ ਜਿਹੜਾ ਹੈਗਾ ਡਿਪੈਂਡ ਕਰਦਾ ਕਿ ਕਿੱਦਾਂ ਦੀ ਸਿਚੁਏਸ਼ਨ ਉੱਥੇ ਹੈ, ਕਿਸ ਤਰੀਕੇ ਦਾ ਐਕਸੀਡੈਂਟ ਹੈ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪੁਲਿਸ ਦੇ ਨਾਲ ਆਮ ਲੋਕ ਮਿਲ ਕੇ ਜਿਹੜਾ ਹੈਗਾ ਕਿਸੇ ਵਿਅਕਤੀ ਦੀ ਜਾਨ ਬਚਾਉਂਦੇ ਨੇ। ਜਿਵੇਂ ਕੱਲ੍ਹ ਦੀ ਹੀ ਗੱਲ ਹੈ ਕਿ ਬੋਰਵੈਲ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ 'ਚ ਇੱਕ ਬੱਚਾ ਡਿੱਗ ਗਿਆ ਸੀ, ਜਿਹਦੇ 'ਚ ਕਿ ਪੁਲਿਸ ਅਤੇ ਪ੍ਰਸ਼ਾਸਨ ਅਤੇ ਆਮ ਲੋਕਾਂ ਨੇ ਮਿਲ ਕੇ ਜਿਹੜਾ ਹੈਗਾ ਉਸ ਬੱਚੇ ਨੂੰ ਬੋਰਵੈਲ 'ਚੋਂ ਬਾਹਰ ਕੱਢਿਆ। ਸੋ ਇਹ ਜ਼ਰੂਰੀ ਨਹੀਂ ਕਿ ਸੜਕ ਸੁਰੱਖਿਆ ਫੋਰਸ ਜੇ ਪਹਿਲੇ ਪਹੁੰਚ ਜਾਂਦੀ ਹੈ ਅਤੇ ਉਹ ਤੋਂ ਬਾਅਦ ਤੁਸੀਂ ਉਹਦੀ ਮਦਦ ਨਹੀਂ ਕਰਨੀ, ਕਿਉਂਕਿ ਉਹ ਆਮ ਵਿਅਕਤੀ ਜਿਹੜਾ ਹੈਗਾ ਉਹ ਕੋਈ ਡਾਕਟਰ ਵੀ ਹੋ ਸਕਦਾ ਹੈਗਾ, ਉਹ ਔਰ ਆਮ ਵਿਅਕਤੀ ਕੋਈ ਜਿਹੜਾ ਹੈਗਾ ਟੈਕਨੀਸ਼ੀਅਨ ਵੀ ਹੋ ਸਕਦਾ, ਜਿ ਜਿਹਦੀ ਮਦਦ ਜਿਹੜੀ ਹੈਗੀ ਹੈ ਉਹ ਸੜਕ ਸੁਰੱਖਿਆ ਫੋਰਸ ਵੱਲੋਂ ਕੀਤੀ ਗਈ ਮਦਦ ਨਾਲੋਂ ਵੱਡੀ ਮਦਦ ਹੋ ਸਕਦੀ ਹੈ। ਸੋ ਇਹ ਈਵਨ ਕਿ ਸੜਕ ਸੁਰੱਖਿਆ ਫੋਰਸ ਦੀ ਗੱਡੀ ਉੱਥੇ ਪਹੁੰਚ ਵੀ ਜਾਂਦੀ ਹੈ, ਤਾਂ ਵੀ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜ਼ਖਮੀ ਵਿਅਕਤੀ ਨੂੰ ਜਿੰਨੀ ਮਦਦ ਚਾਹੀਦੀ ਹੈ ਉਹ ਪੂਰੀ ਹੋ ਚੁੱਕੀ ਹੈ। ਸੋ
ਪਰ ਕਿਤੇ ਨਾ ਕਿਤੇ ਕੁਝ ਲੋਕ ਤਾਂ ਇਹ ਸੋਚਣਗੇ ਨਾ ਵੀ ਚਲੋ ਸਾਨੂੰ ਫਾਇਦਾ ਹੋਊਗਾ ਯਾਰ, ਆਪਾਂ ਨਾਲੇ ਤਾਂ ਕਿਸੇ ਦਾ ਫਾਇਦਾ ਕਰਾਂਗੇ, ਨਾਲੇ ਆਪਣਾ ਫਾਇਦਾ ਹੋਊਗਾ, ਆਪਾਂ ਨੂੰ ਬੈਨੀਫਿਟ ਹੋਊ, ਦੋ ਹਜ਼ਾਰ ਰੁਪਈਆ ਵੀ ਮਿਲ ਜੂਗਾ।
ਨਹੀਂ, ਇਹਦੇ 'ਚ ਦੇਖੋ, ਇਹ ਜਿਹੜੀ ਸੇ ਇੱਕ ਤਰੀਕੇ ਨਾਲ ਸੇਵਾ ਹੈ। ਜੇ ਜਦੋਂ ਵੀ ਆਪਾਂ ਕਿਸੇ ਐਕਸੀਡੈਂਟ ਵਾਲੀ ਜਗ੍ਹਾ 'ਤੇ ਜਾਂਦੇ ਹਾਂ, ਉੱਥੇ ਕਿਸੇ ਵਿਅਕਤੀ ਨੂੰ ਜਦੋਂ ਇੰਜਰੀ ਹੋ ਜਾਂਦੀ ਹੈ ਤਾਂ ਆਪਾਂ ਨੂੰ ਸੇਵਾ ਭਾਵ ਦੇ ਨਾਲ ਜਿਹੜਾ ਹੈਗਾ ਉਹਦੀ ਮਦਦ ਕਰਨੀ ਚਾਹੀਦੀ ਹੈ। ਸੋ ਇਹ ਜਿਹੜਾ ਸੇਵਾ ਭਾਵ ਵਧਾਉਣ ਵਾਸਤੇ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸ਼ੰਕਾ ਦੂਰ ਕਰਨ ਵਾਸਤੇ ਕਿ ਉਹਨਾਂ ਨੂੰ ਬਾਅਦ ਦੇ ਵਿੱਚ ਪੁਲਿਸ ਕੋਈ ਪੁੱਛ ਪੜਤਾਲ ਕਰੇਗੀ, ਅਤੇ ਇਹ ਹਟਾਉਣ ਵਾਸਤੇ ਹੀ ਜਿਹੜਾ ਹੈਗਾ ਜੋ ਮੈਂ ਸਮਝਦਾ ਇਸ ਸਕੀਮ ਨੂੰ ਅੱਗੇ ਵ ਵਧਾਇਆ ਜਾ ਰਿਹਾ। ਅਤੇ ਇਹਦੇ ਤਹਿਤ ਜਿਹੜਾ ਹੈਗਾ ਹੁਣ ਅਸੀਂ ਜਿਹੜੇ ਕੁਛ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਜਿੰਨੇ ਵੀ ਐਕਸੀਡੈਂਟ ਹੋਏ ਨੇ ਪਿਛਲੇ ਪੰਜ ਛੇ ਮਹੀਨਿਆਂ ਦੇ ਦੌਰਾਨ, ਉਹਦੇ ਵਿੱਚ ਜਿੱਥੇ ਜਿੱਥੇ ਵੀ ਲੋਕਾਂ ਨੇ ਜਿਹੜਾ ਹੈਗਾ ਕਿਸੇ ਦੀ ਮਦਦ ਕੀਤੀ ਹੈ ਜ਼ਖਮੀ ਵਿਅਕਤੀ ਦੀ, ਉਹਨਾਂ ਦੇ ਨਾਮ ਜਿਹੜਾ ਹੈਗਾ ਉੱਥੇ ਭੇਜੇ ਜਾਣਗੇ ਤਾਂ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਸਕੇ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਹੈ ਜਿਵੇਂ ਉਹਨਾਂ ਦੇ ਮਨ ਦੇ ਵਿੱਚ ਡਰ ਕਿਤੇ ਨਾ ਕਿਤੇ ਅੱਗੇ ਹੁੰਦਾ ਸੀਗਾ ਵੀ ਯਾਰ ਜੇ ਅਸੀਂ ਇਸ ਨੂੰ ਐਕਸੀਡੈਂਟ ਵਾਲੇ ਨੂੰ ਲੈ ਕੇ ਜਾਵਾਂਗੇ ਤਾਂ ਸਾਨੂੰ ਪੁੱਛਗਿੱਛ ਹੋਊਗੀ, ਸਾਡੇ 'ਤੇ ਕਾਰਵਾਈ ਨਾ ਹੋਊਗੀ, ਯਾਨੀ ਕਿ ਉਹ ਡਰ ਆ ਉਹਨਾਂ ਦੇ ਮਨਾਂ ਦੇ ਵਿੱਚੋਂ ਬਿਲਕੁਲ ਜਿਹੜਾ ਹੁਣ ਨਿਕਲ ਚੁੱਕਾ ਹੈ।
ਹਾਂਜੀ, ਉਹ ਡਰ ਅਸੀਂ ਕੱਢਣਾ ਚਾਹੁੰਦੇ ਹਾਂ, ਉਹ ਸ਼ੰਕਾ ਜਿਹੜੀ ਹੈਗੀ ਅਸੀਂ ਦੂਰ ਕਰਨਾ ਚਾਹੁੰਦੇ ਹਾਂ ਕਿ ਜੇਕਰ ਪੁਲਿਸ ਉਹਨਾਂ ਤੋਂ ਜੇਕਰ ਕਿਸੇ ਕਿਸਮ ਦੀ ਪੁੱਛ ਪੜਤਾਲ ਕਰਦੀ ਵੀ ਹੈ ਤਾਂ ਉਹ ਟੈਲੀਫੋਨਿਕਲੀ ਵੀ ਕੀਤੀ ਜਾ ਸਕਦੀ ਹੈ, ਔਰ ਕਈ ਵਾਰੀ ਪੁਲਿਸ ਨੂੰ ਵਾਕਈ ਹੀ ਜਿਹੜਾ ਹੈਗਾ ਮੌਕੇ ਮੌਕੇ ਦੇ ਬਾਰੇ ਵਿੱਚ ਜਾਣਕਾਰੀ ਲੈਣ ਵਾਸਤੇ ਲੋਕਾਂ ਤੋਂ ਪੁੱਛਗਿੱਛ ਕਰਨੀ ਪੈਂਦੀ ਹੈ। ਪਰ ਇਹ ਅਸੀਂ ਇਨਸ਼ੋਰ ਕਰਾਂਗੇ ਕਿ ਜੇਕਰ ਕੋਈ ਵਿਅਕਤੀ ਨੇ ਚੰਗੀ ਜਿਹੜੀ ਨੀਅਤ ਦੇ ਨਾਲ ਕਿਸੇ ਦੀ ਮਦਦ ਕੀਤੀ ਹੈ ਔਰ ਉਹਨੇ ਫਸਟ ਰਿਸਪੋਂਡਰ ਬਣ ਕੇ ਉਸ ਵਿਅਕਤੀ ਦੀ ਜਾਨ ਬਚਾਉਣ 'ਚ ਮਦਦ ਕੀਤੀ ਹੈ, ਤਾਂ ਉਹਨੂੰ ਜਿਹੜਾ ਹੈਗਾ ਪੂਰਾ ਸਨਮਾਨ ਦਿੱਤਾ ਜਾਵੇ।
ਸਰ, ਇਹ ਜਿਹੜੀ ਸਕੀਮ ਹੈ ਫਰਿਸ਼ਤਾ ਦੋ ਹਜ਼ਾਰ ਚੌਵੀ ਹੈ, ਇਸ ਦੀ ਸ਼ੁਰੂਆਤ ਕਦੋਂ ਹੋਵੇਗੀ? ਕਿਉਂਕਿ ਕੁਝ ਦਿਨ ਪਹਿਲਾਂ ਆਪਣੇ ਫਰੀਦਕੋਟ ਦੇ ਵਿੱਚ ਵੀ ਇੱਕ ਭਿਆਨਕ ਐਕਸੀਡੈਂਟ ਹੋਇਆ ਸੀ, ਉੱਥੇ ਵੀ ਕਾਫੀ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਸੀਗੀ। ਤੁਸੀਂ ਵੇਖਿਆ ਵੀ ਹੋਣਾ, ਵੀਡੀਓ ਵੀ ਸਾਹਮਣੇ ਆਈਆਂ ਸੀਗੀਆਂ, ਭੱਜ ਭੱਜ ਕੇ ਲੋਕਾਂ ਨੇ ਮਦਦ ਕੀਤੀ ਸੀ।
ਇਹ ਸਕੀਮ ਇਸ ਸਾਲ ਜਨਵਰੀ ਦੋ ਹਜ਼ਾਰ ਚੌਵੀ 'ਚ ਜਿਹੜੀ ਹੈਗੀ ਸਟਾਰਟ ਕੀਤੀ ਗਈ ਹੈ, ਔਰ ਇਹਦੇ ਇਹਦੇ ਵਿੱਚ ਜਿਹੜਾ ਹੈਗਾ ਹੁਣ ਸਾਡੇ ਵੱਲੋਂ ਨਾਮ ਉਹਨਾਂ ਵਿਅਕਤੀਆਂ ਦੇ ਭੇਜੇ ਜਾਣਗੇ ਚੰਡੀਗੜ੍ਹ, ਜਿਨ੍ਹਾਂ ਨੇ ਕਿ ਇਸ ਜਿਹੜੇ ਕਿ ਇਸ ਸਕੀਮ ਦੇ ਵਿੱਚ ਸਨਮਾਨਿਤ ਦੇ ਯੋਗ ਨੇ। ਔਰ ਇਹ ਜਿਹੜਾ ਹੁਣ ਐਕਸੀਡੈਂਟ ਇੱਕ ਤੁਸੀਂ ਗੱਲ ਕੀਤੀ ਹੈਗੀ, ਪਰਸੋਂ ਚੌਥ ਹੀ ਸਿਟੀ ਫਰੀਦਕੋਟ ਦੇ ਏਰੀਆ ਵਿੱਚ ਹੋਇਆ ਸੀ, ਜਿਹਦੇ 'ਚ ਕਿ ਤਿੰਨ ਜ਼ਖਮੀਆਂ ਵਿੱਚੋਂ ਦੋ ਜ਼ਖਮੀਆਂ ਦੀ ਜਾਨ ਬਚਾਉਣ ਦੇ ਵਿੱਚ ਅਸੀਂ ਸਫਲ ਹੋਏ ਸੀ। ਉਹਦੇ 'ਚ ਪਤਾ ਚੱਲਿਆ ਹੈਗਾ ਕਿ ਕੁਛ ਰਾਹਗੀਰ ਅਤੇ ਆਮ ਵਿਅਕਤੀਆਂ ਨੇ ਜ਼ਖਮੀਆਂ ਨੂੰ ਜਿਹੜਾ ਹੈਗਾ ਉੱਥੋਂ ਕੱਢ ਕੇ ਅਤੇ ਹਸਪਤਾਲ ਪਹੁੰਚਾਇਆ, ਜਿਹਦੇ ਨਾਲ ਉਹਨਾਂ ਉਹਨਾਂ ਦੀ ਜਾਨ ਬਚਾਈ ਜਾ ਸਕੀ, ਅਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਇਸ ਸਕੀਮ ਦੇ ਤਹਿਤ ਸਨਮਾਨਿਤ ਜ਼ਰੂਰ ਕਰਾਂਗੇ।
Thank you very much. ਤਾਂ ਇਹ ਸਨ S S P Faridkot Harjeet Singh. ਤਾਂ ਬੜਾ ਬਰੀਕੀ ਦੇ ਨਾਲ ਦੱਸਿਆ ਹੈ ਕਿ ਜੇਕਰ ਹੁਣ ਕਿਸੇ ਦਾ ਐਕਸੀਡੈਂਟ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦਾ ਤਾਂ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ, ਤੁਸੀਂ ਦਿਲੋਂ ਉਹਨਾਂ ਦੀ ਮਦਦ ਹੈ ਜਿਹੜੀ ਕਰ ਸਕਦੇ ਹੋ। ਤਾਂ ਉਸ ਦੇ ਬਾਵਜੂਦ ਤੁਹਾਨੂੰ ਇੱਕ ਜੀਵਨ ਸੁਰੱਖਿਆ ਪ੍ਰਸ਼ੰਸਾ ਪੱਤਰ ਦਿੱਤਾ ਜਾਵੇਗਾ, ਨਾਲ ਦੀ ਨਾਲ ਜਿਹੜਾ ਦੋ ਹਜ਼ਾਰ ਇੱਕ ਇਨਾਮ ਵੀ ਦਿੱਤਾ ਜਾਵੇਗਾ। ਤਾਂ ਇਸ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਰ ਇਨਸਾਨ ਦਾ ਫਰਜ਼ ਬਣਦਾ ਕਿ ਜੇਕਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੋਈ ਅਜਿਹਾ ਐਕਸੀਡੈਂਟ ਹੁੰਦਾ ਤਾਂ ਤੁਸੀਂ ਸਭ ਤੋਂ ਪਹਿਲ ਦੇ ਆਧਾਰ 'ਤੇ ਉਸ ਇਨਸਾਨ ਦੀ ਜਿਹੜੀ ਜਾਨ ਬਚਾ ਸਕਦੇ ਹੋ।
Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।